ਤੁਸੀਂ ਦੇਖ ਰਹੇ ਹੋ ਸਰਬ ਧਰਮ News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ Baddon, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਦੇ ਇਲਾਕੇ ਦੇ ਸਹਿਯੋਗ ਨਾਲ ਮਹਾਂਦਾਨੀ ਸਰਦਾਰ ਕੁੰਦਨ ਸਿੰਘ Sports and Welfare Club registered Hoshiarpur ਵੱਲੋਂ ਚਾਰ ਸਾਹਿਬਜ਼ਾਦੇ ਅਤੇ ਸ਼ਹੀਦ ਬਾਬਾ ਕਰਮ ਸਿੰਘ ਜੀ ਦੀ ਮਿੱਠੀ ਪਿਆਰੀ ਯਾਦ ਵਿੱਚ ਸਲਾਨਾ 41ਵਾਂ football ਟੂਰਨਾਮੈਂਟ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਠੇਕੇਦਾਰ ਮੋਹਨਪਾਲ ਸਿੰਘ ਰਿੱਕੀ, ਡਾਕਟਰ ਸੁਖਦੇਵ ਸਿੰਘ Baddon ਨੇ ਸਰਬ ਧਰਮ News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਲਾਨਾ 41ਵੇਂ ਸ਼ਾਨਦਾਰ football ਟੂਰਨਾਮੈਂਟ ਦਾ ਉਦਘਾਟਨ ਸੰਤ ਬਾਬਾ ਗੁਰਚਰਨ ਸਿੰਘ ਜੀ Baddon ਅਤੇ ਸੁਖਵਿੰਦਰ ਸਿੰਘ ਸਾਬੀ ਯੂਕੇ ਵਾਲੇ ਨੇ ਸਾਂਝੇ ਤੌਰ ਤੇ ਕੀਤਾ ਸੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਫਾਈਨਲ ਮੈਚ ਵਿੱਚ Baddon ਅਤੇ ਰਿਹਾਣਾ ਜੱਟਾਂ ਵਿਚਕਾਰ ਕਰਵਾਇਆ ਗਿਆ ਤੇ ਇਹ ਦੋਵੇਂ ਟੀਮਾਂ ਬਰੋਬਰ ਰਹੀਆਂ ਤੇ ਪ੍ਰਬੰਧਕ ਕਮੇਟੀ ਵੱਲੋਂ ਰਿਹਾਣਾ ਜੱਟਾਂ ਨੂੰ ਫਸਟ ਵਿਨਰ ਦੀ ਟਰਾਫੀ ਦਿੱਤੀ ਗਈ। ਇਸੇ ਤਰ੍ਹਾਂ 2008 ਦਾ ਫਾਈਨਲ ਮੈਚ ਭੁੰਗਰਨੀ ਅਤੇ Baddon ਸਕੂਲ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ Baddon ਸਕੂਲ ਦੀ ਟੀਮ ਜੇਤੂ ਰਹੀ। ਉਹਨਾਂ ਦੱਸਿਆ ਕਿ ਸਾਲਾਨਾ ਟੂਰਨਾਮੈਂਟ ਮੌਕੇ ਕੁਲਦੀਪ ਸਿੰਘ ਮਿਨਹਾਸ ਪਾਲਦੀ, ਬੀਬੀ ਕੁਲਦੀਪ ਕੌਰ ਮਿਨਹਾਸ ਪਾਲਦੀ, ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਰਿੱਕੀ ਪਾਲਦੀ ਨੇ ਵਿਸ਼ੇਸ਼ ਤੌਰ ਤੇ ਪੁੱਜ ਕੇ ਸ਼ਿਰਕਤ ਕੀਤੀ। ਉਹਨਾਂ ਦੱਸਿਆ ਕਿ ਇਸ ਮੌਕੇ ਕਬੱਡੀ ਦੇ ਸ਼ੋਅ ਮੈਚ ਦੌਰਾਨ ਖਰੀਆ ਕਲੱਬ ਅਤੇ ਸ਼ਹੀਦ ਬਾਬਾ ਕਰਮ ਸਿੰਘ ਜੀ ਕਲੱਬ ਵਿਚਕਾਰ ਮੈਚ ਕਰਵਾਇਆ ਗਿਆ। ਉਹਨਾਂ ਦੱਸਿਆ ਕਿ 41ਵੇਂ ਸ਼ਾਨਦਾਰ football ਟੂਰਨਾਮੈਂਟ ਮੌਕੇ ਮੁੱਖ ਮਹਿਮਾਨ ਡਾਕਟਰ ਇਸ਼ਾਂਕ ਕੁਮਾਰ MLA Chabbewal ਨੇ ਜੇਤੂ ਅਤੇ ਉਪਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕੀਤੀ। ਇਸ ਮੌਕੇ ਕਲੱਬ ਪ੍ਰਧਾਨ ਠੇਕੇਦਾਰ ਮੋਹਨਪਾਲ ਸਿੰਘ ਰਿੱਕੀ, ਉਪ ਪ੍ਰਧਾਨ ਰਣਜੀਤ ਸਿੰਘ, ਡਾਕਟਰ ਸੁਖਦੇਵ ਸਿੰਘ ਖਜ਼ਾਨਚੀ, ਸੰਦੀਪ ਸਿੰਘ ਖਜ਼ਾਨਚੀ, ਸਰਪੰਚ ਬਲਵਿੰਦਰ ਸਿੰਘ ਬਿੱਲਾ, ਸਟੇਜ ਸਕੱਤਰ ਸਰਪ੍ਰੀਤ ਸਿੰਘ ਸੋਨੂ, ਹਰਵਿੰਦਰ ਸਿੰਘ, ਨਵਨੀਤ ਸਿੰਘ, ਬਲਬੀਰ ਸਿੰਘ ਸੈਕਟਰੀ, ਮਨਜੀਤ ਸਿੰਘ, ਹਰਦੇਵ ਸਿੰਘ, ਹਰਦੇਵ ਸਿੰਘ ਅਮਰੀਕਾ, ਹਰਭਜਨ ਸਿੰਘ, ਦਲਜੀਤ ਸਿੰਘ, ਹਰਦੇਵ ਸਿੰਘ ਚੰਡੀਗੜ੍ਹ, ਇੰਦਰਪਾਲ ਸਿੰਘ, ਹਰਭਜਨ ਸਿੰਘ, ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ, ਸਰਦਾਰ ਖੇਮ ਸਿੰਘ ਸਰਪੰਚ ਡਾਂਡੀਆਂ, ਤਰਸੇਮ ਸਿੰਘ ਸਾਬਕਾ ਸਰਪੰਚ ਡਾਂਡੀਆਂ, ਅਜੀਤ ਸਿੰਘ ਸਾਬਕਾ DSP, Balbir Singh ਧਰਮੀ ਫੌਜੀ, ਗੁਰਵਿੰਦਰ ਸਿੰਘ ਬਾਬਾ ਦਿਹਾਣਾ, ਗੁਰਦੀਪ ਸਿੰਘ ਸਰੋਆ, ਬਬਲੂ ਦਿਹਾਣਾ, ਇੰਦਰਪਾਲ ਸਿੰਘ, ਸਨਿੰਦਰਪਾਲ ਸਿੰਘ, ਬਲਬੀਰ ਸਿੰਘ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, ਸਰਬ ਧਰਮ News ਚੈਨਲ, Hoshiarpur.
ਬਹੁਤ ਹੀ ਸਤਿਕਾਰਯੋਗ ਸਾਥੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਜੋ 41ਵਾਂ football ਟੂਰਨਾਮੈਂਟ ਰੱਖਿਆ ਗਿਆ, ਉਹਦਾ ਫਾਈਨਲ ਕੀਤਾ ਗਿਆ।
ਜੋ ਕਿ ਸਾਡੇ ਚਾਰੇ ਸਾਹਿਬਜ਼ਾਦਿਆਂ ਦੇ ਤੇ ਸਾਡੇ ਸ਼ਹੀਦ ਬਾਬਾ ਕਰਮ ਸਿੰਘ ਜੀ ਦੀ ਨਿੱਘੀ ਯਾਦ ਦੇ ਵਿੱਚ ਸਮਰਪਿਤ ਟੂਰਨਾਮੈਂਟ ਰੱਖਿਆ ਗਿਆ ਹੈ। ਉਸ ਦੇ ਲਈ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਤੇ ਇਸ ਦਾ ਧੰਨਵਾਦ ਸਾਡੇ pind Baddon ਦਾ ਜੋ ਸਾਡੇ ਨੇ Sardar Kundan Singh sports and welfare club, ਜਿਨ੍ਹਾਂ ਦਾ ਬਹੁਤ ਸਾਲਾਂ ਤੋਂ ਇੱਥੇ ਖੇਡਾਂ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਰਚਰਨ ਸਿੰਘ ਜੀ ਤੇ ਸਰਦਾਰ ਸੁਖਵਿੰਦਰ ਸਿੰਘ ਜੀ, ਮੇਰੇ ਵੱਡੇ ਵੀਰ ਰਿੱਕੀ ਪਰਮਾਰ ਜੀ, ਰਿੰਮੀ ਜੀ, ਸਰਪੰਚ ਬਲਵਿੰਦਰ ਜੀ, ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣ, ਦਿਹਾਣੇ ਤੋਂ ਸਰਪੰਚ ਬਾਬਾ ਜੀ, ਗੁਰਦੀਪ ਜੀ, ਡਾਨੀਆਂ ਤੋਂ ਖੇਮ ਸਿੰਘ ਜੀ ਸਰਪੰਚ ਸਾਹਿਬ, ਹੈਪੀ ਜੀ, ਤੇ ਸਾਰੇ ਪਤਵੰਤੇ ਸੱਜਣ, ਮੇਰੇ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਉਹਨਾਂ ਦਾ ਵੀ ਇੱਥੇ ਆਉਣ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇੰਨੀ ਠੰਡ ਦੇ ਵਿੱਚ ਵੀ ਜੋ ਤੁਹਾਡਾ ਸਾਰਿਆਂ ਦਾ ਖੇਡਾਂ ਖੇਡਣ ਦਾ ਜੋਸ਼ ਹੈ ਤੇ ਸਾਰਿਆਂ ਦਾ ਖੇਡਾਂ ਦੇਖਣ ਦਾ ਵੀ ਜੋ ਜੋਸ਼ ਹੈ, ਉਹ ਪੂਰਾ ਗਰਮ ਹੈ, ਜੋ ਕਿ ਦੇਖ ਕੇ ਬਹੁਤ ਵਧੀਆ ਲੱਗਦਾ ਹੈ। ਤੇ ਇਸੇ ਜੋਸ਼ ਨੂੰ ਅੱਗੇ ਲੈ ਕੇ ਜਾਂਦੇ ਹੋਏ ਜੋ ਜੋ ਵੀ ਕੰਮ ਭਾਜੀ ਨੇ ਮੈਨੂੰ ਦੱਸੇ ਆ, ਉਹ ਸਾਡੇ ਸਿਰ ਮੱਥੇ ਆ। ਪਹਿਲਾਂ ਵੀ ਸਟੇਡੀਅਮ ਦੇ ਵਿੱਚ 4 ਲੱਖ ਜੋ ਹੈ ਗ੍ਰਾਂਟ ਆਈ ਹੈ ਤੇ ਉਸ ਤੋਂ ਇਲਾਵਾ ਪਿੰਡ ਦੇ ਵਿੱਚ ਵੀ ਗਲੀਆਂ ਨਾਲੀਆਂ ਦੇ ਲਈ 15 ਲੱਖ ਆਏ ਆ ਤੇ ਹੁਣ ਹੋਰ ਵੀ ਜੋ ਗ੍ਰਾਂਟ ਹੈ ਪਿੰਡ ਦੇ ਵੱਖ-ਵੱਖ ਕੰਮਾਂ ਦੇ ਲਈ ਮੇਰੇ ਵੱਲੋਂ 13 ਲੱਖ ਦੀ ਹੈ, ਉਹ ਵੀ ਆ ਚੁੱਕੀ ਹੈ, ਬਹੁਤ ਜਲਦੀ ਮਿਲ ਜਾਣਗੇ ਪੈਸੇ। ਤੇ ਜੋ ਸਟੇਡੀਅਮ ਦੇ ਲਈ, ਗਰਾਊਂਡ ਦੇ ਲਈ ਕੰਮ ਦੱਸੇ ਗਏ ਨੇ, ਜਿਹਦੇ 'ਚ ਲਾਈਟਾਂ ਦਾ, ਜਿਹੜਾ ਆਸੇ-ਪਾਸੇ ਇੰਟਰਲੌਕ ਟਾਈਲਾਂ ਦਾ, ਚਾਰ ਦੀਵਾਰੀ ਦਾ ਤੇ ਹੋਰ ਵੀ ਜੋ ਕੰਮ ਹੈ, ਉਹ ਵੀ ਸਾਡੇ ਸਿਰ ਮੱਥੇ ਹੈ। ਜੋ ਗਰਾਊਂਡ ਪੱਟ ਕੇ ਬਣਾਉਣੀ ਹੈ ਤੇ ਹੋਰ ਵੀ ਜਦੋਂ ਕੋਈ ਵੀ ਕੰਮ ਕਰਨਾ ਹੈ ਤੁਸੀਂ ਗਰਾਊਂਡ ਨੂੰ ਬਿਹਤਰ ਕਰਨ ਦੇ ਲਈ, ਉਹਦੇ ਲਈ ਸਾਡੇ ਵੱਲੋਂ ਪੂਰਾ ਸਮਰਥਨ ਤੁਹਾਡੇ ਲਈ ਹੈਗਾ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਸ਼ਾਨਦਾਰ ਕਮਿਊਨਿਟੀ ਹਾਲ ਵੀ ਬਣਾਵਾਂਗੇ। ਜਿੰਨੀ ਵੀ ਉਹਦੇ ਲਈ ਗ੍ਰਾਂਟ ਦੀ ਲੋੜ ਹੈ, ਉਹ ਅਸੀਂ ਜ਼ਰੂਰ ਦੇਵਾਂਗੇ। ਤੇ ਹੋਰ ਵੀ ਜੋ ਪਿੰਡ ਦੀਆਂ ਗਲੀਆਂ ਦੀ ਸਮੱਸਿਆ ਜੇ ਕੋਈ ਹੈਗੀ ਹੈ, ਜੋ ਸਕੂਲ ਦਾ, ਜੋ ਖਾਲਸਾ ਸਕੂਲ ਦੇ ਵਿੱਚ ਵੀ ਜੋ ਜੋ ਕੰਮ ਦੀ ਜ਼ਰੂਰਤ ਹੈ, ਹੋਰ ਵੀ ਕੋਈ ਕਿਸੇ ਲੋੜਵੰਦ ਨੂੰ ਜ਼ਰੂਰਤ ਹੈ, ਉਹ ਵੀ ਜ਼ਰੂਰ ਕੰਮ ਕੀਤੇ ਜਾਣਗੇ। ਜੋ ਕੱਚੀਆਂ ਛੱਤਾਂ ਵਾਲਿਆਂ ਦੇ ਪੈਸੇ, ਉਹ ਵੀ ਚੈੱਕ ਬਣ ਚੁੱਕੇ ਨੇ, ਬਹੁਤ ਜਲਦੀ ਮਿਲ ਜਾਣਗੇ, ਤਾਂ ਤੁਸੀਂ ਨਿਸ਼ਚਿੰਤ ਰਹੋ।
ਹੋਰ ਵੀ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਤੁਸੀਂ ਵੱਖ-ਵੱਖ ਪਿੰਡਾਂ ਤੋਂ ਆਏ ਆ, ਤੁਸੀਂ ਇਲੈਕਸ਼ਨ ਦੇ ਵਿੱਚ ਵੀ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ, ਧੰਨਵਾਦ ਕਰਦਾ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਮਹਾਦਾਨੀ ਸਰਦਾਰ ਕੁੰਦਨ ਸਿੰਘ ਜੀ, Sports and Welfare Club Baddon, ਜਿਸ ਦੇ ਪ੍ਰਧਾਨ ਮੋਹਨਪਾਲ ਸਿੰਘ ਰਿੱਕੀ ਜੀ ਤੇ ਉਹਨਾਂ ਦੇ ਸਹਿਯੋਗੀ ਸਾਰੇ ਮੈਂਬਰਾਂ, ਨਗਰ ਦੇ ਸਰਪੰਚ ਸਾਹਿਬ ਬਲਵਿੰਦਰ ਸਿੰਘ ਜੀ ਤੇ ਭਾਜੀ ਕੁਲਦੀਪ ਸਿੰਘ ਜੀ ਪਾਲਦੀ, ਡਾਕਟਰ ਸੁਖਦੇਵ ਸਿੰਘ ਜੀ ਤੇ ਸਮੁੱਚੇ ਨਗਰ ਨਿਵਾਸੀ, ਪ੍ਰਿੰਸੀਪਲ ਸਾਹਿਬ ਸੁਖਿੰਦਰ ਸਿੰਘ ਜੀ, ਸਕੂਲ ਦੇ ਮੈਨੇਜਰ ਸਾਹਿਬ ਸਰਦਾਰ ਤਰਸੇਮ ਸਿੰਘ ਜੀ, ਪ੍ਰਧਾਨ ਰਾਮ ਨਾਰਾਇਣ ਸਿੰਘ ਜੀ ਬੱਡੋਂ, ਮੈਂ ਸਾਰੇ ਨਗਰ ਦਾ ਤੇ ਇਲਾਕੇ ਦੀਆਂ ਜਿਹੜੀਆਂ 40-45 ਟੀਮਾਂ ਨੇ ਇੱਥੇ ਦੋਨਾਂ ਕੈਟਾਗਰੀਆਂ ਦੇ ਵਿੱਚ ਭਾਗ ਲਿਆ, ਮੈਂ ਉਹਨਾਂ ਦਾ ਸਾਰਿਆਂ ਦਾ Baddon football ਕਮੇਟੀ ਨੂੰ ਸਹਿਯੋਗ ਦੇਣ ਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ।